ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਹੈ ਜੀ ਸ਼ਾਮ ਦਾ ਟਾਈਮ। ਅੱਜ ਆਪਾਂ ਆਥਣ ਵੇਲੇ ਦੇ ਕੰਮ ਧੰਦੇ ਸ਼ੇਅਰ ਕਰੇ ਨੇ ਜੀ, ਹੋਰ ਕੋਈ ਪਹਿਲਾਂ ਵੀਡੀਓ ਨਹੀਂ ਬਣਾਈ। ਸਵੇਰੇ ਜਲਦੀ ਹੋ ਜਾਂਦੀ ਹੈ ਜੀ, ਗਰਮੀ ਕਰਕੇ ਵੀ ਫਟਾਫਟ ਕੰਮ ਨਿਬੇੜ ਲਈਏ ਤੇ ਦਿਨ ਨੂੰ ਨਹੀਂ ਕੋਈ ਇੰਨਾ ਬਣਦਾ। ਹੁਣ ਗਰਮੀ ਹੋ ਗਈ, ਤਾਂ ਕਰਕੇ ਆਪਾਂ ਸ਼ਾਮ ਦੇ ਕੰਮਾਂ ਦੀ ਰੂਟੀਨ ਸ਼ੇਅਰ ਕਰੀਏ ਜੀ। ਇਹ ਆਪਾਂ ਦੁੱਧ ਧਰ ਲੈਂਦੇ ਹਾਂ ਜੀ ਉਬਾਲੀ ਆਉਣ ਲਈ। ਮਲਾਈ ਇਹਦੇ ਉੱਤੋਂ ਲਾਹ ਲਈਏ ਆਪਾਂ ਤੇ ਪਾਣੀ ਪਾ ਦਾਂਗੇ ਇੱਕ ਗਲਾਸ ਇਹਦੇ ਵਿੱਚ। ਘਰ ਦਾ ਦੁੱਧ ਹੋਣ ਕਰਕੇ ਜੀ ਗਾੜ੍ਹਾ, ਜੇ ਪਾਣੀ ਨਹੀਂ ਪਾਉਂਦੇ ਤਾਂ ਥੱਲੇ ਲੱਗ ਜਾਂਦਾ, ਤਾਂ ਕਰਕੇ ਪਾਣੀ ਪਾਉਣਾ ਹੀ ਪੈਂਦਾ ਜੀ। ਤੇ ਉਧਰ ਆਪਾਂ ਧਰਾਂਗੇ ਜੀ ਦਾਲ। ਅੱਜ ਦਾਲ ਧਰਾਂਗੇ ਜੀ ਮੂੰਗੀ ਮਸਰੀ। ਪਾਣੀ ਆਪਣਾ ਗਰਮ ਹੋ ਗਿਆ। ਮੂੰਗੀ ਮਸਰੀ ਧੋ ਕੇ ਤਿੰਨ ਚਾਰ ਪਾਣੀਆਂ ਨਾਲ ਆਪਾਂ ਪਾ ਦਿੱਤੀ ਹੈ ਜੀ ਪਤੀਲੀ ਦੇ ਵਿੱਚ। ਅੱਜ ਇਹਨੂੰ ਬਾਅਦ 'ਚ ਤੜਕਾ ਲਾਵਾਂਗੇ ਜੀ। ਕਈ ਤਰ੍ਹਾਂ ਨਾਲ ਬਣ ਜਾਂਦੀ ਹੈ ਜੀ ਇਹ, ਜਿਵੇਂ ਦਿਲ ਕਰਦਾ ਉਵੇਂ ਬਣਾ ਲੈਂਦੇ ਹਾਂ ਬਸ। ਅੱਜ ਬਾਅਦ 'ਚ ਤੜਕਾ ਲਾਵਾਂਗੇ ਜਾਂ ਪਹਿਲਾਂ ਤੜਕਾ ਲਾ ਕੇ ਵੀ ਬਣਾ ਲੈਂਦੇ ਹਾਂ ਜੀ, ਬਿਨਾਂ ਤੜਕੇ ਤੋਂ ਵੀ ਬਣ ਜਾਂਦੀ ਹੈ। ਸਾਰੀ ਤਰ੍ਹਾਂ ਨਾਲ ਇਹ ਟੇਸਟੀ ਬਣ ਜਾਂਦੀ ਹੈ ਜੀ। ਤੇ ਦਾਲ ਧੋ ਕੇ ਤਿੰਨ ਚਾਰ ਪਾਣੀ ਕੱਢੇ ਸੀ ਆਪਾਂ ਧੋਣ ਲੱਗੇ, ਤੇ ਜਿਹੜਾ ਉਹਦਾ ਪਾਣੀ ਸੀਗਾ ਉਹ ਆਪਾਂ ਭਾਂਡੇ ਦੇ ਵਿੱਚ ਪਾ ਕੇ ਰੱਖ ਲਿਆ ਜੀ, ਬੂਟਿਆਂ 'ਚ ਪਾ ਦਾਂਗੇ। ਦਾਲਾਂ ਧੋ ਕੇ ਆਪਾਂ ਕੋਈ ਵੀ ਪਾਣੀ ਹੈ ਬੂਟਿਆਂ 'ਚ ਪਾ ਦਈਏ ਤਾਂ ਬੂਟੇ ਵਧੀਆ ਹੋ ਜਾਂਦੇ ਨੇ ਜੀ ਇਹਦੇ ਨਾਲ। ਤੇ ਇਹ ਦਾਲ ਦੇ ਉੱਪਰੋਂ ਆਪਾਂ ਉਬਾਲੀ ਆਉਣ ਤੋਂ ਬਾਅਦ ਜਿਹੜੀ ਝੱਗ ਆ ਜਾਂਦੀ ਹੈ ਉਹ ਲਾਹ ਦਿੱਤੀ ਹੈ ਜੀ। ਅਜੇ ਇਕੱਲੇ ਪਾਣੀ 'ਚ ਦਾਲ ਪਾਈ ਹੋਈ ਹੈ, ਲੂਣ ਮਿਰਚ ਨਹੀਂ ਪਾਇਆ। ਇਹ ਤੋਂ ਬਾਅਦ 'ਚ ਲੂਣ ਮਿਰਚ ਪਾ ਦਾਂਗੇ, ਤੜਕਾ ਫੇਰ ਲਾ ਦਾਂਗੇ ਜੀ। ਇੱਥੇ ਲੂਣ ਮਿਰਚ ਉਦੋਂ ਪਾ ਦਿੱਤਾ ਸੀ ਜੀ ਮੈਂ, ਤੇ ਹੁਣ ਆਪਾਂ ਲਾਉਂਦੇ ਹਾਂ ਤੜਕਾ ਦਾਲ ਨੂੰ। ਦਾਲ ਆਪਣੀ ਬਣ ਗਈ ਹੈ ਜੀ। ਧਾਰਾਂ ਚੋ ਲਿਆਈ ਸੀ ਆਪਾਂ, ਉਸ ਤੋਂ ਬਾਅਦ ਆ ਕੇ ਤੜਕਾ ਲਾਉਣ ਲੱਗੇ ਸੀ। ਦਾਲ ਧਰ ਕੇ ਘੱਟ ਕਰਕੇ ਗੈਸ ਨੂੰ ਧਾਰਾਂ ਚੋਣ ਚਲੀ ਗਈ ਸੀ। ਫਿਰ ਦੋਨੇ ਕੰਮ ਹੋ ਜਾਂਦੇ ਨੇ ਜੀ। ਜਦ ਨੂੰ ਧਾਰਾਂ ਚੋ ਕੇ ਲੈ ਕੇ ਆਉਂਦੇ, ਜਿੰਨੇ ਟਾਈਮ 'ਚ ਆਪਾਂ ਆਉਂਦਿਆਂ ਤੱਕ ਦਾਲ ਬਣ ਜਾਂਦੀ ਹੈ ਜੀ। ਜੇ ਤੇਜ਼ ਗੈਸ ਕਰਕੇ ਕੋਲੇ ਖੜ੍ਹਦੇ ਹਾਂ ਤਾਂ ਟਾਈਮ ਵੀ ਵੱਧ ਲੱਗਦਾ ਤੇ ਚੀਜ਼ ਵੀ ਸਵਾਦ ਘੱਟ ਬਣਦੀ ਹੈ ਜੀ। ਮਿੱਠੇ ਜਿਹੇ ਸੇਕ ਦੇ ਉੱਤੇ ਵੱਧ ਸਵਾਦ ਬਣਦੀ ਹੈ ਦਾਲ ਪਾਣੀ ਕੋਈ ਵੀ ਹੈ। ਥੋੜ੍ਹਾ ਜਿਹਾ ਘਿਓ ਆਪਾਂ ਲੂਣ ਮਿਰਚ ਪਾਇਆ ਸੀ ਉਹਦੇ ਵਿੱਚ ਦਾਲ 'ਚ, ਉਦੋਂ ਵੀ ਪਾ ਦਿੱਤਾ ਸੀ, ਤੇ ਹੁਣ ਫਿਰ ਆਪਾਂ ਘਿਓ ਦੀ ਤੜਕਾ ਲਾਵਾਂਗੇ ਜੀ ਇਹਨੂੰ। ਘਿਓ ਪਾ ਕੇ ਜੀਰਾ ਪਾ ਲਿਆ ਜੀ ਤੇ ਨਾਲ ਹੀ ਪਾ ਲਏ ਪਿਆਜ਼। ਸਿੰਪਲ ਤੜਕਾ ਜੀ ਉਹੀ ਆਪਣਾ ਡੇਲੀ ਲਾਉਂਦੇ ਹਾਂ ਆਪਾਂ ਹਰੇਕ ਦਾਲ ਸਬਜ਼ੀ ਨੂੰ, ਹਰੇਕ ਭੈਣ ਲਾਉਂਦੀ ਹੈ।
ਗਰਮੀ ਕਰਕੇ ਜੀ ਹੁਣ ਫਟਾਫਟ ਹੁੰਦਾ, ਸਵੇਰੇ ਵੀ ਜਲਦੀ ਜਲਦੀ ਜਿੰਨੇ ਕੰਮ ਹੋ ਜਾਣ ਤਾਂ ਵਧੀਆ। ਫਿਰ ਜ਼ਿਆਦਾ ਗਰਮੀ ਹੋ ਜਾਂਦੀ ਹੈ ਦੁਪਹਿਰੇ, ਫਿਰ ਦਿਲ ਨਹੀਂ ਕਰਦਾ ਹੈਗਾ ਕੰਮ ਕਰਨ ਨੂੰ। ਰਸੋਈ ਦੇ ਵਿੱਚ ਇੰਨਾ ਸੇਕ ਹੋ ਜਾਂਦਾ ਜੀ ਦੁਪਹਿਰਾ ਦੁਪਹਿਰਾ। ਹੁਣ ਇਸ ਵਾਰ ਜਲਦੀ ਗਰਮੀ ਪੈਣ ਲੱਗ ਗਈ। ਅੱਗੇ ਤਾਂ ਜਦੋਂ ਕਣਕਾਂ ਵੱਢਦੇ ਹਾਂ ਜੀ, ਵਧੀਆ ਹੁੰਦਾ ਮੌਸਮ। ਇਹ ਟਮਾਟਰ ਪਾ ਦਾਂਗੇ ਇੱਕ ਆਪਾਂ, ਅਦਰਕ ਤੇ ਲਸਣ ਪਾ ਦਿੱਤਾ ਨਾਲ। ਇਹ ਦਾਲ ਨੂੰ ਬੱਚੇ ਤਾਂ ਘੱਟ ਹੀ ਪਸੰਦ ਕਰਦੇ ਨੇ ਜੀ, ਕਦੇ ਕਦਾਈ ਬਣਾਉਂਦੇ ਆਪਾਂ। ਫਿਰ ਇਹਦੇ ਵਿੱਚ ਚੂਰ ਕੇ ਰੋਟੀ ਖਾਣਗੇ ਜੀ ਦਾਲ 'ਚ, ਵਿੱਚ ਚੂਰ ਕੇ ਪਿਆਜ਼ ਵਗੈਰਾ ਚੀਰ ਕੇ ਇਹਦੇ ਵਿੱਚ ਫਿਰ ਰੋਟੀ ਖਾਣਗੇ ਜੀ ਬੱਚੇ। ਬੱਚਿਆਂ ਦਾ ਨਹੀਂ ਪਤਾ ਲੱਗਦਾ ਜੀ ਵੀ ਕੀ ਖਾਣਾ ਕੀ ਨਹੀਂ ਖਾਣਾ। ਤੜਕਾ ਭੁੱਜਦੇ ਭੁੱਜਦੇ ਆਪਾਂ ਨਾਲ ਗੁੰਨ ਦਾਂਗੇ ਜੀ ਆਟਾ ਇੱਥੇ। ਇਹ ਟਮਾਟਰ ਪਾ ਲੈਂਦੇ ਹਾਂ, ਛੋਟੇ ਸਾਈਜ਼ ਦੇ ਟਮਾਟਰ ਪਾਇਆ, ਜ਼ਿਆਦਾ ਵੱਡਾ ਨਹੀਂ ਪਾਇਆ ਹੈਗਾ। ਜੇ ਜ਼ਿਆਦਾ ਟਮਾਟਰ ਪੈ ਜੇ ਇਹ ਦਾਲ ਦੇ ਵਿੱਚ ਜੀ, ਫਿਰ ਬੱਚੇ ਉਹ ਵੀ ਕੱਢ ਕੇ ਰੱਖ ਦਿੰਦੇ ਨੇ ਜਾਂ ਕਹਿ ਦਿੰਦੇ ਨੇ ਵੀ ਕਿਉਂ ਪਾਏ ਨੇ ਇਹ, ਤਾਂ ਕਰਕੇ ਆਪਾਂ ਛੋਟਾ ਜਿਹਾ ਹੀ ਪਾਇਆ। ਇਹ ਨਾਲ ਆਪਾਂ ਆਟਾ ਸਾਣ ਕੇ ਰੱਖ ਲਿਆ ਜੀ, ਆਟਾ ਗੁੰਨ ਲਾਂਗੇ। ਹੁਣ ਤਾਂ ਗਰਮੀ ਗਰਮੀ ਤਾਂ ਜੀ ਡੇਲੀ ਵਾਲੇ ਕੰਮ ਹੀ ਹੁੰਦੇ ਨੇ, ਐਕਸਟਰਾ ਕੰਮ ਕਰਨਾ ਹੁੰਦਾ ਕੋਈ ਤਾਂ ਬਹੁਤ ਔਖਾ ਹੋ ਜਾਂਦਾ। ਜਿਹੜੇ ਕਰਨੇ ਹੁੰਦੇ ਨੇ ਉਹ ਤਾਂ ਕਰਨੇ ਪੈਂਦੇ ਨੇ ਜੀ, ਪਰ ਉਹਦੇ ਲਈ ਟਾਈਮ ਕੱਢਣਾ ਗਰਮੀ ਕਰਕੇ ਔਖਾ ਹੋ ਜਾਂਦਾ। ਗਰਮੀ ਦੇ ਕਾਰਨ ਸਰੀਰ ਵੀ ਥੱਕ ਜਾਂਦਾ ਜੀ ਕੰਮ ਕਰਦਾ। ਜਿੰਨਾ ਠੰਡ ਦੇ ਵਿੱਚ ਕੰਮ ਹੁੰਦਾ, ਉਨਾ ਨਹੀਂ ਹੁੰਦਾ ਗਰਮੀ ਦੇ ਵਿੱਚ। ਗਰਮੀ ਵੀ ਜ਼ਿਆਦਾ ਹੀ ਹੈ ਜੀ। ਅੱਜ ਵੀ ਸਵੇਰੇ ਹਵਾ ਤਾਂ ਚੱਲਦੀ ਸੀ ਤੇਜ਼, ਬਾਅਦ ਦੇ ਵਿੱਚ ਹਵਾ ਬੰਦ ਹੋ ਗਈ ਸੀ, ਗਰਮੈਸ਼ ਹੋ ਗਈ। ਤੇ ਚੱਲਦਾ ਇਸ ਵਾਰ ਪੂਰਾ ਹੀ ਹੈ ਜੀ ਹਜੇ। ਡਰ ਲੱਗਦਾ ਰਹਿੰਦਾ ਜੀ ਪੂਰਾ ਚੱਲਦਾ ਵੀ ਕਿਤੇ ਬੱਦਲ ਨਾ ਆ ਜੇ, ਰਾਤ ਨੂੰ ਮੀਂਹ ਕਣੀ ਨਾ ਆ ਜੇ। ਜੇ ਪਿੱਛੋਂ ਦੀ ਹਵਾ ਚੱਲੇ ਫਿਰ ਨਿੱਖਰ ਜਾਂਦਾ ਜੀ ਵਧੀਆ। ਹੁਣ ਤਾਂ ਪੂਰਾ ਜ਼ੋਰ ਹੋ ਗਿਆ ਜੀ ਵਾਢੀ ਦਾ, ਵਿਸਾਖੀ ਲੰਘ ਗਈ ਹੈ। ਵਿਸਾਖੀ ਨੂੰ ਤਾਂ ਸਾਰੇ ਫਿਰ ਲੱਗ ਜਾਂਦੇ ਨੇ ਜੀ ਵੱਢਣ। ਲਓ ਜੀ, ਆਟਾ ਵੀ ਗੁੰਨ ਲਿਆ ਆਪਾਂ। ਥੋੜ੍ਹਾ ਜਿਹਾ ਟਾਈਮ ਆਪਾਂ ਐਂ ਰੱਖ ਦਾਂਗੇ ਜੀ ਆਟਾ, ਮਾੜਾ ਜਿਹਾ ਹੋਰ ਇੱਕ ਹੱਥ ਲਾ ਕੇ ਮੁੱਕੀ ਦੇ ਦਾਂਗੇ, ਫਿਰ ਰੱਖ ਦਾਂਗੇ ਜੀ। ਬਾਅਦ ਦੇ ਵਿੱਚ ਮੁੱਕੀ ਦੇ ਲਾਂਗੇ ਦੁਬਾਰੇ।
ਦੁੱਧ ਨੂੰ ਉਬਾਲੀ ਆ ਗਈ ਸੀ ਆਪਣੇ, ਠੰਡਾ ਹੋ ਜਾਂਦਾ ਜੀ। ਹੁਣ ਜਲਦੀ ਦੀ ਉਬਾਲੀ ਦੇਣੀ ਪੈਂਦੀ ਹੈ ਗਰਮੀ ਕਰਕੇ। ਫਿਰ ਦਹੀਂ ਵਾਲਾ ਦੁੱਧ ਜਦ ਨੂੰ ਜਾਗ ਲਾਉਣਾ ਹੁੰਦਾ, ਠੰਡਾ ਹੋ ਜਾਂਦਾ ਜੀ। ਜੇ ਲੇਟ ਉਬਾਲੀ ਦਿੰਦੇ ਆਪਾਂ, ਫਿਰ ਉਹ ਗਰਮ ਰਹਿੰਦਾ, ਜਾਗ ਨਹੀਂ ਲਾਇਆ ਜਾਂਦਾ ਫਿਰ। ਹੁਣ ਤਾਂ ਗਰਮੀ ਕਰਕੇ ਬਿਲਕੁਲ ਕੋਸੇ ਜਿਹੇ ਦੁੱਧ ਨੂੰ ਜਾਗ ਲਾਇਆ ਜਾਂਦਾ ਜੀ, ਜੰਮ ਜਾਂਦਾ ਦਹੀਂ। ਠੰਡ ਦੇ ਵਿੱਚ ਤਾਂ ਗਰਮ ਨੂੰ ਲਾਉਣਾ ਪੈਂਦਾ ਸੀ। ਤੇ ਜਾਗ ਵੀ ਮਾੜਾ ਜਿਹਾ ਲਾਉਣੇ ਬਿਲਕੁਲ, ਦਹੀਂ ਮਿੱਠਾ ਹੁੰਦਾ। ਦਹੀਂ ਆਪਣਾ ਬਿਲਕੁਲ ਮਿੱਠਾ ਹੁੰਦਾ ਜੀ, ਖੱਟਾ ਨਹੀਂ ਹੁੰਦਾ। ਨਾਲ ਨਾਲ ਆਪਾਂ ਮਸਾਲਾ ਦੇਖ ਰਹੇ ਸੀ। ਤੇ ਨਿੱਕੇ ਨਿੱਕੇ ਹੋਰ ਵੀ ਰਸੋਈ ਦੇ ਕੰਮ ਹੁੰਦੇ ਨੇ ਜੀ ਕਿੰਨੇ, ਉਹ ਵੀ ਕਰ ਲਈ ਸੀ ਆਪਾਂ। ਸਾਰੀ ਵੀਡੀਓ ਦੇ ਵਿੱਚ ਨਹੀਂ ਆ ਸਕਦੇ ਜੀ। ਇੱਕ ਕੈਮਰਾ ਲਾ ਕੇ ਰੱਖਦੇ ਹਾਂ ਆਪਾਂ, ਜੇ ਤਾਂ ਕੋਈ ਦੂਸਰਾ ਨਾਲ ਵੀਡੀਓ ਬਣਾਵੇ ਫਿਰ ਤਾਂ ਬਣ ਜਾਂਦੀ ਹੈ ਜੀ ਸਾਰੇ ਕੰਮਾਂ ਦੀ, ਫਿਰ ਆਪ ਨੂੰ ਔਖਾ ਹੋ ਜਾਂਦਾ, ਕਦੇ ਇੱਧਰ ਲਾਓ ਕਦੇ ਇੱਧਰ। ਤਾਂ ਕਰਕੇ ਜਿੰਨੀ ਕੁ ਆਪਾਂ ਬਣਾ ਸਕਦੇ ਹਾਂ ਸਿੰਪਲ ਜੀ, ਉਨੀ ਕੁ ਬਣਾ ਲੈਂਦੇ ਹਾਂ ਜੀ। ਇਹ ਤੜਕਾ ਆਪਾਂ ਪਾ ਦਿੱਤਾ ਜੀ ਦਾਲ ਦੇ ਵਿੱਚ। ਥੋੜ੍ਹੀ ਜਿਹੀ ਦਾਲ ਆਪਾਂ ਫਰਾਈ ਪੈਨ ਦੇ ਵਿੱਚ ਪਾ ਕੇ ਘੁਮਾ ਕੇ ਚੰਗੀ ਤਰ੍ਹਾਂ ਫਿਰ ਪਾ ਦਾਂਗੇ ਜੀ ਦਾਲ ਦੇ ਵਿੱਚ। ਅੱਜ ਦੀ ਵੀਡੀਓ ਛੋਟੀ ਹੈ ਜੀ, ਵੈਸੇ ਵੀ ਵੀਡੀਓ ਆਪਣੀ ਠੀਕ ਹੀ ਹੁੰਦੀ ਹੈ, 10-12 ਮਿੰਟਾਂ ਦੀ ਹੁੰਦੀ ਹੈ, ਜ਼ਿਆਦਾ ਵੱਡੀ ਨਹੀਂ। ਅੱਜ ਤਾਂ ਛੋਟੀ ਹੈ ਜੀ, 10 ਮਿੰਟਾਂ ਤੋਂ ਵੀ ਛੋਟੀ ਹੈ। ਸ਼ਾਮ ਦੇ ਟਾਈਮ ਫਿਰ ਕੰਮ ਹੋ ਜਾਂਦੇ ਨੇ ਜਿੱਦੇ ਜਦੋਂ ਵੀਡੀਓ ਆਪਾਂ ਪਾਉਣੀ ਹੁੰਦੀ ਹੈ। ਉੱਧਰ ਮੱਝਾਂ ਵੱਲ ਤੇ ਮੱਛਰ ਵਗੈਰਾ ਵੀ ਹੋ ਜਾਂਦਾ ਜ਼ਿਆਦਾ, ਫਿਰ ਉੱਧਰ ਜਲਦੀ ਜਾਣਾ ਪੈਂਦਾ। ਤਾਂ ਕਰਕੇ ਜਿੰਨੀ ਕੁ ਆਪਾਂ ਬਣੀ ਉਨੀ ਕੁ ਪਾ ਦਿੱਤੀ ਹੈ। ਇਹ ਪਾ ਦਿੱਤੀ ਹੈ ਜੀ ਸੁੱਕੀ ਮੇਥੀ। ਇਹਦੇ ਨਾਲ ਮੂੰਗੀ ਮਸਰੀ ਦੀ ਦਾਲ ਦਾ ਟੇਸਟ ਵੱਧ ਜਾਂਦਾ ਹੈ, ਬਹੁਤ ਟੇਸਟੀ ਲੱਗਦੀ ਹੈ ਜੀ। ਹੁਣ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਆਪਾਂ ਮੇਥੀ ਪਾਉਣ ਤੋਂ ਬਾਅਦ, ਫਿਰ ਗੈਸ ਕਰ ਦਾਂਗੇ ਜੀ ਬੰਦ। ਨੇੜੇ ਤੋਂ ਦਿਖਾਉਂਦੇ ਹਾਂ ਜੀ ਆਪਾਂ, ਦਾਲ ਆਪਣੀ ਬਣ ਕੇ ਤਿਆਰ ਹੈ। ਲਓ ਜੀ, ਦਾਲ ਬਣ ਕੇ ਤਿਆਰ ਹੈ। ਹੁਣ ਗੈਸ ਕਰ ਦਾਂਗੇ ਬੰਦ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ।